ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਆਸਾ ਬੁੱਟਰ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਇਹ ਪਿੰਡ। ਇਹਦੇ ਨੇੜੇ ਹਰੀਕੇ ਕਲਾਂ ਵੀ ਹੈ, ਦੂਜੇ ਪਾਸੇ ਭੁੱਟੀ ਵਾਲਾ ਇਹਦੇ ਨੇੜੇ ਹੈ। ਸੋ ਆਸਾ ਬੁੱਟਰ ਪਿੰਡ ਦੇ ਵਿੱਚੋਂ ਇਹ ਵੀਡੀਓ ਜਿਹੜੀ ਬਣਾ ਰਹੇ ਆ, ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਮੱਝਾਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਅੱਜ ਦੀ ਵੀਡੀਓ 'ਚ ਇੱਕ ਸੂਈ ਸਵਾਈ ਮੱਝ ਤੁਹਾਨੂੰ ਦਿਖਾਉਣ ਲੱਗਾ, ਜਿਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਇੱਕ ਗੱਲ ਦੱਸ ਦਿੰਦਾ ਵੀ ਇਹਦਾ ਹਵਾਨਾ ਚੌੜਾ ਕਾਫੀ ਹੈ, ਸਾਰਾ ਹੀ ਨਾੜਾਂ ਨਾਲ ਭਰਿਆ ਹੋਇਆ, ਪਰ ਜਦੋਂ ਤੁਰੂਗੀ ਉਦੋਂ ਜਾਂ ਤਾਂ ਵਿਖਾਵਾ ਕਰਦੀ ਜਾਂ ਜੋ ਲੱਤਾਂ ਖੋਲ੍ਹ ਕੇ ਖੜ੍ਹ ਜਾਂਦੀ ਹੈ, ਫਿਰ ਹਵਾਨਾ ਪੂਰਾ ਦਿਸਦਾ। ਬੱਚਾ ਇਹਦੇ ਨਾਲ ਕੱਟੀ ਹੈ। ਆਓ ਡਿਟੇਲ ਪੁੱਛੀਏ, ਫਿਰ ਤੋਰਾਂਗੇ। ਜਚੂਗੀ ਤਾਂ ਭਾਵੇਂ ਦੋ ਟਾਈਮ ਚੋ ਲਿਓ, ਤਸੱਲੀ ਕਰਨਾ ਤੁਹਾਡਾ ਹੱਕ ਹੈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸਿਓ ਬਾਈ ਆਪਣਾ।
ਕੱਤਰ ਸਿੰਘ ਜੀ।
ਕੱਤਰ ਬਾਈ, ਲਈ ਆਉਣੇ ਹੋ ਰੂਟੀਨ 'ਚ ਹੀ ਮੱਝਾਂ ਫਿਰ?
ਹਾਂਜੀ ਹਾਂਜੀ।
ਅੱਜ ਜਿਹੜੀ ਮੱਝ ਵੇਚਣ ਲੱਗੇ ਹੋ ਬਾਈ, ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਸੂਈ 23 ਤਰੀਕ ਦੀ ਸੂਈ ਵੀ ਹੈ ਜੀ।
23 ਤਰੀਕ ਦੀ ਸੂਈ ਹੈ, ਅੱਜ 3 ਤਰੀਕ ਹੈ, 10 ਕੁ ਦਿਨ ਹੋ ਗਏ ਲਗਭਗ ਸੂਈ ਨੂੰ ਇਹਨੂੰ।
ਹਾਂਜੀ।
ਕਿੰਨਾ ਦੁੱਧ ਹੋਊਗਾ ਹੁਣ ਚੋਣ ਵਾਲਾ?
14 ਕਿਲੋ ਦੁੱਧ ਹੈਗਾ ਜੀ।
14 ਕਿਲੋ ਦੁੱਧ ਹੈਗਾ।
ਹਾਂਜੀ ਹਾਂਜੀ।
ਵਿਖਾਵਾ ਤੁਰਦੀ ਤਾਂ ਹਵਾਨਾ ਚੌੜਾ ਦਿਖਾਊਗੀ, ਪਰ ਐਂ ਖੜੀ ਘੱਟ ਦਿਖਾਉਂਦੀ ਹੈ ਨਾ।
ਹਾਂਜੀ ਹਾਂਜੀ।
ਅੱਛਾ, ਬੱਚਾ ਕੱਟੀ ਇਹਦੇ ਨਾਲ ਬਾਈ?
ਹਾਂਜੀ।
ਕੀ ਡਿਮਾਂਡ ਰੱਖਦੇ ਹੋ?
1.25 ਹੈ ਜੀ।
1,25,000।
ਹਾਂਜੀ।
ਠੀਕ ਹੈ। ਸੋ ਦੋਸਤੋ, 1,25,000 ਰੇਟ ਹੈ। ਮਿਲਕ ਵੇਨ ਵੀ ਗਾਵਾਂ ਵਾਂਗੂ ਆਉਂਦੀ ਹੈ, ਤੁਸੀਂ ਦੇਖੋਗੇ ਅਗਲੇ ਪਾਸਿਓਂ, ਤੇ ਹਵਾਨੇ ਤੇ ਨਾੜਾਂ ਵੀ ਬੜੀਆਂ ਚੰਗੀਆਂ। ਬਾਕੀ ਪਾਸ ਤੁਸੀਂ ਕਰਨੀ ਹੈ। ਇਧਰਲੇ ਪਾਸਿਓਂ ਮਿਲਕ ਵੇਨ ਦੇਖ ਲਓ, ਪੂਰੀ ਚਮੜੀ ਦੇ ਵਿੱਚ ਤੁਹਾਨੂੰ ਨਾੜਾਂ ਦਿਸਣਗੀਆਂ। ਤੋਰ ਦਿਓ ਬਾਈ ਇਹਨੂੰ। ਕੱਟੀ ਇਹਦੇ ਨਾਲ, 10 ਦਿਨ ਹੋ ਗਏ ਅੱਜ ਬਾਈ ਕਹਿੰਦਾ ਸੂਈ ਨੂੰ, ਦੁੱਧ 14 ਕਿਲੋ ਹੈ। ਚੋ ਕੇ ਲੈ ਲਓ ਜੇ, ਭਾਵੇਂ ਦੋ ਟਾਈਮ ਚੋ ਲਿਓ। ਇੱਥੇ ਸੂਏ ਸਵਾਏ ਪਸ਼ੂ ਦਾ ਦੁੱਧ ਚੋਇਆ ਜਾ ਸਕਦਾ ਹੁੰਦਾ। ਸੋ ਹੈ ਮੱਝ ਦੁੱਧ ਵਾਲੀ, ਬਾਕੀ ਜੋ ਢਾਂਚਾ ਉਹ ਤੁਹਾਡੇ ਸਾਹਮਣੇ। ਹੁਣ ਤੁਸੀਂ ਤੁਰਦੀ ਦਾ ਹਵਾਨਾ ਦੇਖਿਓ, ਜਦੋਂ ਖੜਦੀ ਹੈ ਉਦੋਂ ਵੀ ਹਵਾਨਾ ਇਹ ਕਾਫੀ ਚੌੜਾ ਜੋਸ਼ ਨਾਲ ਭਰਿਆ ਦਿਸਦਾ। ਇਧਰੋਂ ਹੁਣ ਤੁਸੀਂ ਹਵਾਨਾ ਇਹਦਾ ਦੇਖ ਸਕਦੇ ਹੋ। ਇਹ ਖੜੀ ਰਹਿੰਦੀ ਬਈ ਮਾੜੇ ਉਧਰ ਨੂੰ ਖਿੱਚ ਕੇ ਠਾਲੀ। ਸੋ ਬੱਚੇ ਦਾ ਬਹੁਤ ਤੇ ਕਰਦੀ ਹੈ ਦੱਸੋ ਮੱਝ। ਇੱਥੇ ਰੋਕੀ ਮਾੜਾ। ਸੋ ਇਸ ਸਾਈਡ ਤੋਂ ਫੇਰ ਇਹਦੇ ਤੁਸੀਂ ਥਣ ਦੇਖ ਸਕਦੇ ਹੋ ਦੋਸਤੋ, ਇਧਰੋਂ ਵੀ ਮਿਲਕ ਵੇਨ ਦੇਖ ਲਓ। ਲਿਆ ਵਾਪਸ ਬਾਈ। ਬਹੁਤ ਵੱਡੇ ਸੋਹਣੇ ਢਾਂਚੇ ਦੀ ਮੱਝ ਹੈ, ਦੁੱਧ ਵੀ ਕਾਫੀ ਚੰਗਾ ਹੈ। ਬਾਕੀ ਬੱਚੇ ਦੀ ਖਿੱਚ ਕਰਦੀ ਹੈ। ਬੱਚਾ ਨਾ ਤਾਂ ਬਈ ਮੂਹਰੇ ਤੋਰ ਲਓ ਨਾਲ ਇਹਦੇ। ਸੋ ਹਵਾਨਾ ਤੁਸੀਂ ਫੇਰ ਦੇਖੋ। ਬਾਕੀ ਮੈਂ ਵੀਡੀਓ ਬਣਾ ਰਿਹਾ, ਲਗਭਗ ਟਾਈਮ 5:30 ਦੇ ਆਸ-ਪਾਸ ਦਾ ਹੈ ਤੇ ਸ਼ਾਮ ਦਾ ਟਾਈਮ ਚਵਾਈ ਦਾ ਵੀ ਹੁੰਦਾ, ਉਹਦੇ ਕਰਕੇ ਵੀ ਪਸ਼ੂ ਬੱਚੇ ਦੀ ਖਿੱਚ ਜ਼ਿਆਦਾ ਕਰਨ ਲੱਗ ਜਾਂਦਾ। ਹੁਣ ਨਾਲ ਬੱਚਾ ਤੋਰ ਲੈਂਦੇ ਹਾਂ, ਤੁਹਾਨੂੰ ਮੱਝ ਦਿਖਾਉਣੇ ਆ।
ਮਾੜੀ ਗੋਰੇ ਫਿਰ ਮੈਂ ਫੜਦਾ।
ਦੁਬਾਰਾ ਤੋਰ ਲਾਂਗੇ।
ਸੋ ਦੇਖਿਓ ਇਹਦਾ ਤੁਸੀਂ ਥਣ ਤੇ ਹਵਾਨਾ। ਹੁਣ ਇਸ ਤਰ੍ਹਾਂ ਦਾ ਰੁੱਖ ਆ ਦੋਸਤੋ ਇਹਦੇ ਹਵਾਨੇ ਦਾ। 1.25 ਲੱਖ ਰੁਪਇਆ ਡਿਮਾਂਡ ਹੈ, ਬਾਕੀ ਚੋ ਕੇ ਤੁਸੀਂ ਪਾਸ ਕਰ ਲਓਗੇ, ਜਿਹਨੂੰ ਜਚੂਗੀ। ਦੁੱਧ ਜਿਹੜਾ ਉਹ ਤੁਸੀਂ ਚੋ ਕੇ ਦੇਖ ਲਓਗੇ। ਇਸ ਸਾਈਡ ਤੋਂ ਵੀ ਇਹਦੇ ਥਣ, ਮਿਲਕ ਵੇਨ ਦੇਖ ਲਓ, ਦੋਨਾਂ ਸਾਈਡ ਤੋਂ ਤੁਹਾਨੂੰ ਥਣ ਦਿਖਾਤੇ। ਇਦਾਂ ਦਾ ਇਹਦਾ ਢਾਂਚਾ ਹੈ। ਡਿਮਾਂਡ 1.25 ਲੱਖ, ਮਾਣ ਤਾਨ ਥੋੜਾ ਬਹੁਤ ਹੋ ਜਾਊਗਾ। ਲਿਆਓ ਬਈ, ਬੰਨ੍ਹ ਦਿਓ ਬਸ। ਸੋ ਇਹ ਮੱਝ ਦੋਸਤੋ ਇੱਕ ਹੀ ਤੁਹਾਨੂੰ ਦਿਖਾਉਣੀ ਸੀ ਇਸ ਵੀਡੀਓ ਦੇ ਵਿੱਚ, ਇੱਕ ਹੀ ਨਗ ਸੀ ਬਾਈ ਕੋਲ ਵਿਕਰੀ ਵਾਲਾ। ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਆ, ਫਿਰ ਦਿਖਾਵਾਂਗੇ ਕਦੇ ਵੀਡੀਓ, ਹੋਰ ਵੀ ਮੱਝਾਂ ਬਾਈ ਕੋਲ ਚੰਗੀਆਂ ਆਉਂਦੀਆਂ ਰਹਿੰਦੀਆਂ। ਫਿਲਹਾਲ ਤਿਆਰ ਦੁੱਧ ਵਾਲੀ ਮੱਝ ਤੁਹਾਨੂੰ ਦਿਖਾਤੀ ਹੈ, ਜਿਹਨੇ ਖਰੀਦਣੀ ਉਹ ਵੀਰ ਸੰਪਰਕ ਬਣਾ ਸਕਦਾ। ਇਧਰੋਂ ਮਿਲਕ ਵੇਨ ਮੈਂ ਵੈਸੇ ਉੱਥੇ ਬਾਹਰ ਖੜੀ ਤੋਂ ਵੀ ਤੁਹਾਨੂੰ ਦਿਖਾਤੀ ਸੀ। ਸਾਰਾ ਹਵਾਨੇ ਦੇ ਉੱਤੇ ਨਾ ਨਾੜਾਂ ਜਿਹੜੀਆਂ ਇਹਦੇ ਬਹੁਤ ਸੋਹਣੀਆਂ ਦਿਸਦੀਆਂ। ਬਾਈ ਪੂਛ ਫੜੀ ਇਹਦੀ ਕਤਰ। ਹੁਣ ਜਦੋਂ ਆਸੇ-ਪਾਸੇ ਨੂੰ ਜਾਣ ਲੱਗੀ ਉਦੋਂ ਵੀ ਹਵਾਨਾ ਦੇਖੋ, ਹੈ ਜੋਸ਼ ਵਾਲਾ ਪੂਰਾ, ਪਰ ਉਵੇਂ ਵਿਖਾਵਾ ਘੱਟ ਕਰਦੀ ਹੈ ਵੀ ਜੇ ਆਪਾਂ ਕਹੀਏ ਵੀ ਪਛਾਣ ਨੂੰ ਫੁੱਲ ਦਿਖਾ ਦੂਗੀ, ਇਦਾਂ ਦਾ ਰੁੱਖ। ਬਸ ਖੜੀ ਰਹਿਣ ਦੇ ਬਾਈ, ਹਵਾਨਾ ਦਿਸ ਜਾਂਦਾ। ਸੋ ਇਦਾਂ ਦਾ ਚੌੜਾ ਹਵਾਨਾ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਮੱਝ ਵਿਕਰੀ ਵਾਸਤੇ ਸੀ। ਧੰਨਵਾਦ। ਚਾ ਛੱਡ ਹੀ ਲਿਆ, ਬਾਈ ਕਹਿੰਦਾ ਵੀ ਆਪਾਂ ਵੀਡੀਓ 'ਚ ਧਾਰਾਂ ਵੀ ਮਾਰ ਕੇ ਦਿਖਾ ਹੀ ਦਿੰਨੇ ਆ। ਸੋ ਦੇਖਦੇ ਆ ਕਿੱਦਾਂ ਦਾ ਪਸਮਾ ਮੱਝ ਕਰੂਗੀ ਤੇ ਬਾਕੀ ਧਾਰਾਂ ਵੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਿਆਂਗੇ ਕਿੱਦਾਂ ਦੀਆਂ ਹੁੰਦੀਆਂ। ਸੋ ਦੋਸਤੋ, ਪਸਮਾ ਮੱਝ ਨੇ ਕਰ ਲਿਆ। ਥਣ ਦਾ ਸਾਈਜ਼ ਹੁਣ ਤੁਸੀਂ ਦੇਖ ਸਕਦੇ ਹੋ, ਇਦਾਂ ਦੇ ਥਣ ਹੈ। ਬਾਕੀ ਧਾਰਾਂ ਕਿੱਦਾਂ ਦੀਆਂ ਰਹਿੰਦੀਆਂ ਉਹ ਆਪਾਂ ਵੀਡੀਓ ਦੇ ਵਿੱਚ ਦੇਖ ਲੈਣੀਆਂ। ਫਿਰ ਵੀ ਚੋ ਕੇ ਤੁਸੀਂ ਪਾਸ ਕਰੋਗੇ, ਇਹ ਤਾਂ ਇੱਕ ਆਈਡੀਆ ਹੀ ਹੁੰਦਾ, ਵੀਡੀਓ ਥੋੜੀ ਲੰਬੀ ਕਰ ਲਈਦੀ ਇਹਨੇ ਨਾ। ਅਗਲੇ ਥਣਾਂ ਚੋਂ ਧਾਰ ਸਾਫ ਸੁਥਰੀ ਬਿਲਕੁਲ ਦਿਸਦੀ ਹੈ। ਬਾਈ ਪਿਛਲਿਆਂ ਚੋਂ ਮਾਰੀ ਥਣ। ਇਹ ਪਿਛਲੇ ਥਣਾਂ ਚੋਂ ਧਾਰ ਆ ਦੋਸਤੋ ਜਿਹੜੀ ਇਹਦੀ ਤੁਸੀਂ ਹੁਣ ਦੇਖ ਰਹੇ ਹੋ। ਇਹ ਰੁੱਖ ਹੈ ਧਾਰ ਦਾ। ਸੋ ਇਹ ਮੱਝ ਦੋਸਤੋ ਵਿਕਾਊ ਸੀਗੀ, ਇੱਕ ਹੀ ਨਗ ਸੀ। ਮੈਂ ਪਰਲੇ ਪਾਸੇ ਤੋਂ ਵੀ ਤੁਹਾਨੂੰ ਥਣ ਇਹਦੇ ਇੱਕ ਵਾਰ ਦਿਖਾ ਦਿੰਦਾ। ਇਦਾਂ ਦਾ ਥਣ ਬਾਈ, ਛੱਡੀ ਥਣ ਉਰਲਾ ਵੀ ਕਤਰ ਬਾਈ, ਥਣ ਛੱਡ। ਸੋ ਇਹ ਥਣ ਦਾ ਸਾਈਜ਼ ਇਸ ਸਾਈਡ ਤੋਂ। ਸੋ ਦੋਸਤੋ, ਅੱਜ ਦੀ ਵੀਡੀਓ ਦੀ ਇਹ ਮੱਝ ਫੋਰ ਸੇਲ ਸੀ। ਤੁਸੀਂ ਆ ਕੇ ਦੇਖਿਓ ਤੇ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ ਵੀਡੀਓ ਦੇਖਣ ਵਾਸਤੇ।